ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਕੈਂਟ ਥਾਣੇ ਦੇ ਵਿੱਚ ਨਵੇਂ ਆਏ ਆਫੀਸਰ ਨੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਛੇੜੀ ਮੁਹਿੰਮ ਅਤੇ ਕਿਹਾ ਜਿਹੜਾ ਨਸ਼ਾ ਵੇਚ ਰਿਹਾ ਉਹ ਬੰਦ ਕਰ ਦੇਣ, ਜੇ ਨਹੀਂ ਬੰਦ ਕੀਤਾ ਤਾਂ ਉਹਨਾਂ ਦੇ ਖਿਲਾਫ ਬਹੁਤ ਵੱਡੀ ਕਾਰਵਾਈ ਕੀਤੀ ਜਾਵੇਗੀ। ਜਿਸ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸੁਖਮੰਦਰ ਸਿੰਘ ਇੰਸਪੈਕਟਰ ਸਾਹਿਬ ਨਾਲ ਗੱਲਬਾਤ ਕੀਤੀ। ਆਓ ਆਪਾਂ ਜਾਣਦੇ ਹਾਂ ਕੀ ਕਹਿਣਾ ਹੈ ਸੁਖਮੰਦਰ ਸਿੰਘ ਇੰਸਪੈਕਟਰ ਸਾਹਿਬ ਦਾ।
ਨਾਮ ਆ ਤੇ ਕਿਹੜਾ ਥਾਣਾ ਜੀ ਆਪਣਾ?
ਮੇਰਾ ਜੀ ਨਾਮ ਹੈਗਾ ਇੰਸਪੈਕਟਰ ਸੁਖਵਿੰਦਰ ਸਿੰਘ ਅਤੇ ਮੇਰੀ ਪੋਸਟਿੰਗ ਹੋਈ ਆ ਪਿਛਲੇ ਹਫ਼ਤੇ ਇੱਥੇ ਬਤੌਰ ਐਸ ਐਚ ਓ ਕੈਂਟ, ਜ਼ਿਲ੍ਹਾ ਬਠਿੰਡਾ।
ਅਹ ਕੀ ਕਹਿਣਾ ਚਾਹੁੰਦੇ ਆ, ਤੁਸੀਂ ਨਵੀਂ ਜੁਆਇਨਿੰਗ ਕੀਤੀ ਆ, ਅਹ ਜਿਹੜੇ ਇੱਥੇ ਇਲਾਕੇ ਦੇ ਆ, ਤੁਹਾਡੇ ਅੰਡਰ ਪੈਂਦੇ ਆ?
ਜੀ ਮੈਂ ਇਹੀ ਕਹਿਣਾ ਚਾਹੁੰਦਾ, ਜਿਵੇਂ ਸਖਤ ਨਿਰਦੇਸ਼ ਆ ਡੀ ਜੀ ਪੀ ਸਾਹਿਬ ਵੱਲੋਂ ਅਤੇ ਸੀ ਐਮ ਸਾਹਿਬ ਵੱਲੋਂ ਅਤੇ ਸਾਡੇ ਐਸ ਐਸ ਪੀ ਸਾਹਿਬ ਵੱਲੋਂ ਨਸ਼ਿਆਂ ਦੇ ਪ੍ਰਤੀ, ਸਾਡੀ ਪ੍ਰਿਓਰਟੀ ਇਹੀ ਹੋਊਗੀ, ਸਭ ਤੋਂ ਪਹਿਲੀ ਪ੍ਰਿਓਰਟੀ ਨਸ਼ਿਆਂ ਦੇ ਪ੍ਰਤੀ ਜੋ ਵੀ ਏਰੀਏ ਦੇ ਵਿੱਚ। ਅਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜੋ ਵੀ ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਸਾਨੂੰ ਕੋਈ ਵੀ ਖਬਰ ਦੇਣਾ ਚਾਹੁੰਦਾ ਵੀ ਜਿੱਥੇ ਵੀ ਗਲਤ ਕੰਮ ਹੋ ਰਿਹਾ, ਅਸੀਂ ਉਹਦੇ ਲਈ ਚੌਵੀ ਘੰਟੇ ਹਾਜ਼ਰ ਹਾਂ।
ਇੱਕ ਲੋਕ ਅਹ, ਡਰਦੇ ਰਹਿੰਦੇ ਆ ਪੁਲਿਸ ਨੂੰ ਦੱਸਣ ਤੋਂ, ਕਹਿੰਦੇ ਵੀ ਨੰਬਰ ਆ ਜਿਹੜਾ ਉਹ ਪਬਲਿਸ਼ ਹੋ ਜਾਂਦਾ ਜਾਂ ਜਾਣਕਾਰ ਕੋਈ ਅੱਗੇ ਨਹੀਂ।
ਹਾਂਜੀ, ਇਹ ਤੁਹਾਡੀ ਬਹੁਤ ਤੁਸੀਂ ਸਹੀ ਗੱਲ ਕੀਤੀ ਆ। ਮੇਰੇ ਕੋਲ ਜਿੰਨੇ ਵੀ ਲੋਕੀ ਜਾਂ ਪੰਚਾਇਤਾਂ ਜਾਂ ਮੋਹਤਬਰ ਬੰਦੇ ਉਹ ਆਉਂਦੇ ਆ, ਮੈਂ ਉਹਨਾਂ ਨੂੰ ਇਹੀ ਕਹਿਣਾ ਵੀ ਤੁਸੀਂ ਭਾਵੇਂ ਸਿੱਧਾ ਮੈਸੇਜ ਗੁਪਤ ਤੌਰ 'ਤੇ ਸਾਨੂੰ ਦੇ ਦਿਓ, ਵੀ ਭਾਵੇਂ ਜਾਂ ਕਿਸੇ ਮੇਰੇ ਰੀਡਰ ਨੂੰ ਜਾਂ ਜਿਸ 'ਤੇ ਵਿਸ਼ਵਾਸ ਕਰਦੇ ਸਿੱਧਾ ਮੈਨੂੰ, ਵੀ ਅਸੀਂ ਉਹਨਾਂ ਦਾ ਨਾਂ ਗੁਪਤ ਰੱਖਿਆ ਜਾਊਗਾ।
ਅਹ, ਜਿਹੜੇ ਗਲਤ ਅਨਸਰ ਆਪਣੇ ਏਰੀਏ 'ਚ ਰਹਿੰਦੇ ਜਾਂ ਗਲਤ ਕੰਮ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹਨਾਂ ਨੂੰ ਵੀ ਮੇਰੀ ਸਖਤ ਵਾਰਨਿੰਗ ਆ, ਇਹ ਕੰਮ ਛੱਡ ਦਿਓ, ਨਹੀਂ ਤਾਂ ਕਾਨੂੰਨ ਦੇ ਮੁਤਾਬਕ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ। ਅਸੀਂ ਕਿਸੇ ਨੂੰ ਨਹੀਂ ਬਖਸ਼ਣਾ ਨਸ਼ਿਆਂ ਦੇ ਕੰਮ 'ਚ। ਅਤੇ ਆਹ ਜਿਹੜੇ ਗੈਂਗਸਟਰ ਟਾਈਪ ਜਾਂ ਬਦਮਾਸ਼ ਟਾਈਪ ਜੋ ਵੀ ਆਪਦੇ ਆਪ ਨੂੰ ਕਹਿੰਦੇ ਆ, ਇਹ ਬੰਦੇ ਮੰਨ ਜਾਣ, ਬਿਲਕੁਲ ਜ਼ੀਰੋ ਟੋਲਰੈਂਸ ਆ, ਬਿਲਕੁਲ ਨਹੀਂ ਬਖਸ਼ਿਆ ਜਾਊਗਾ।
ਚੈਲੰਜ ਕੀ ਕੀ ਦੇਖਦੇ ਹੋ ਸਰ, ਜਿਸ ਤਰ੍ਹਾਂ ਜਿਹੜਾ ਜੁਆਇਨਿੰਗ ਕੀਤੀ?
ਚੈਲੰਜ ਜੀ, ਚੈਲੰਜ ਤਾਂ ਇਹਦੇ ਵਿੱਚ ਆਉਂਦੇ ਆ, ਜਿਵੇਂ ਸਪੈਸ਼ਲੀ ਨਸ਼ੇ ਕਹਿ ਲਈਏ, ਚਿੱਟਾ ਵਗੈਰਾ ਕਹਿ ਲਈਏ ਜਾਂ ਹੋਰ, ਪਰ ਮੈਂ ਅਤੇ ਮੇਰੀ ਟੀਮ ਸਾਡੇ ਅਫਸਰਾਂ ਦੀ ਮਿਹਰਬਾਨੀ ਨਾਲ ਹਰੇਕ ਚੈਲੰਜ ਨੂੰ ਨਿਪਟਣ ਲਈ ਪੂਰੀ ਤਰ੍ਹਾਂ ਤਿਆਰ। ਸਾਡੇ ਵੱਲੋਂ ਹੰਡਰਡ ਪਰਸੈਂਟ ਹਾਰਡ ਵਰਕ ਕੀਤਾ ਜਾਊਗਾ, ਚੌਵੀ ਘੰਟੇ ਅਸੀਂ ਹਾਜ਼ਰ ਹਾਂ।
ਜਿਵੇਂ ਤੁਸੀਂ ਯੰਗਸਟਰ ਹੋ ਸਰ, ਜਾਂ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਸ ਤਰ੍ਹਾਂ ਅੱਜ ਨਸ਼ੇ ਦੇ ਦਲਦਲ ਦੇ ਵਿੱਚ ਫਸ ਗਏ?
ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਵੀ ਆਪਦਾ ਪੜ੍ਹਾਈ ਕਰੋ, ਮਿਹਨਤ ਕਰੋ। ਇਹ ਇੱਕ ਈਜ਼ੀ ਮਨੀ ਆ ਨਸ਼ਾ, ਸੌਖਾ ਪੈਸਾ, ਅਤੇ ਇੱਧਰ ਨਾ ਜਾਓ, ਆਪਦਾ ਵਧੀਆ ਮਿਹਨਤ ਕਰਕੇ ਹਰੇਕ ਕੋਈ ਵੀ ਫੀਲਡ ਆ, ਭਾਵੇਂ ਪੜ੍ਹਾਈ ਕਰਨੀ ਆ, ਕੋਈ ਫੀਲਡ ਕਰਨੀ ਆ, ਇਹ ਕੰਮ ਤੋਂ ਬਚੋ, ਆਪਦਾ ਸਪੋਰਟਸ ਕਨੀ ਹੋਵੋ ਅਤੇ ਆਪਦਾ ਅਤੇ ਆਪਦੇ ਮਾਂ ਮਾਤਾ ਪਿਤਾ ਦਾ ਅਤੇ ਪਿੰਡ ਦਾ ਨਾਂ ਰੌਸ਼ਨ ਕਰੋ।
ਇੱਕ ਸਰ, ਜਿਹੜੀ ਨਸ਼ੇ ਦੀ ਦਲਦਲ ਵਿੱਚ ਕਈ ਨੌਜਵਾਨ ਫਸ ਚੁੱਕੇ ਆ ਪਰ ਨਿਕਲਣਾ ਚਾਹੁੰਦੇ ਆ, ਉਹਨਾਂ ਨੂੰ ਕੀ ਕੋਈ ਅਹ, ਮਤਲਬ ਤੁਹਾਡੇ ਨਾਲ ਤਾਲਮੇਲ ਕਰ ਸਕਦੇ ਜਾਂ ਸਹਿਯੋਗ?
ਹਾਂਜੀ ਹਾਂਜੀ, ਮੈਂ ਹੁਣ ਇਹੀ ਕਰਨ ਲੱਗਿਆ, ਪਿੰਡਾਂ ਦੇ ਵਿੱਚ ਜਾ ਕੇ ਹਰੇਕ ਪਿੰਡ ਜਾਂ ਸ਼ਹਿਰ ਜਾ ਕੇ ਸੈਮੀਨਾਰ ਲਾਵਾਂਗੇ ਪਿੰਡ ਦੀ ਸਾਂਝੀ ਥਾਂ 'ਤੇ, ਅਤੇ ਉੱਥੇ ਜੋ ਵੀ ਇਹ ਦਲਦਲ 'ਚੋਂ ਨਿਕਲਣਾ ਚਾਹੁੰਦਾ, ਉਹਨੂੰ ਅਸੀਂ ਪੂਰਾ ਸਹਿਯੋਗ ਕਰਾਂਗੇ। ਜਿਵੇਂ ਨਸ਼ਾ ਛੁਡਾਊ ਕੇਂਦਰ ਹੈਗੇ ਆ, ਭਾਵੇਂ ਸਾਨੂੰ ਆਪਦੇ ਵੱਲੋਂ ਹੀ ਕੋਈ ਨਾ ਕੋਈ, ਜਿਵੇਂ ਆਪਾਂ ਕਹੀਏ, ਉਪਰਾਲਾ ਕਰਨਾ ਪਵੇ ਜਾਂ ਕੋਈ ਵੀ ਉਹਨਾਂ ਨੂੰ ਖਰਚਾ ਚਾਹੀਦਾ, ਅਸੀਂ ਇਹ ਵੀ ਕਰਨ ਨੂੰ ਤਿਆਰ ਆ, ਪਰ ਉਹ ਤਿਆਰ ਹੋਣ ਇਸ ਦਲਦਲ 'ਚੋਂ ਨਿਕਲਣ ਨੂੰ, ਅਵੇਅਰਨੈਸ ਹੋਵੇ ਉਹਨਾਂ ਨੂੰ, ਉਹ ਆਪਦਾ ਮਨੋਂ ਰਾਜੀ ਹੋਣ।